ਇਹ ਇਸ ਤੋਂ 4-5 ਦਿਨ ਹੋ ਗਏ। ਉਸ ਦਿਨ ਇੱਥੇ ਸਾਡੇ ਘਰ ਦੇ ਨਾਲ ਹੀ ਦੁਕਾਨ ਹੈ ਕਰਿਆਨੇ ਦੀ, ਤੇ ਉੱਥੋਂ ਇੱਕ ਚੋਰੀ ਹੋਈ ਸੀ। ਚੋਰ ਆਏ ਸ਼ਾਮ ਨੂੰ ਕਰੀਬ 4 ਵਜੇ, ਝਾੜੂਆਂ ਦਾ ਬੰਡਲ ਚੁੱਕ ਕੇ ਭੱਜ ਗਏ। ਉਸ ਤੋਂ ਬਾਅਦ ਉਹਨਾਂ ਨੇ ਪਿੱਛਾ ਕੀਤਾ, ਪਿੱਛਾ ਕਰਨ ਤੋਂ ਬਾਅਦ ਵੀ ਉਹ ਕਾਬੂ ਨਾ ਆਏ। ਜਿਸ ਵੇਲੇ ਤੁਹਾਡੀ ਕੈਮਰਾ ਟੀਮ ਆਈ, ਕੈਮਰਾ ਟੀਮ ਨੇ ਸਾਡੇ ਕੋਲ ਕਮੈਂਟਸ ਮੰਗੇ। ਮੈਂ ਉਹ ਚੋਰਾਂ ਦੇ ਅਗੇਂਸਟ ਸਟੇਟਮੈਂਟ ਦਿੱਤੀ ਸੀ ਵੀ ਪੁਲਿਸ ਤਾਂ ਇੱਥੇ ਕਾਰਵਾਈ ਕੋਈ ਕਰਦੀ ਨਹੀਂ, ਤੇ ਅਗਰ ਇਹ ਚਾਰ ਕੁ ਚੋਰ ਫੜ ਕੇ ਚੌਂਕ ਦੇ ਵਿੱਚ ਗੋਲੀ ਨਾਲ ਉਡਾਏ ਜਾਣ ਤੇ ਸ਼ਾਇਦ ਨਕੇਲ ਪੈ ਜਾਵੇ ਲਾਅ ਐਂਡ ਆਰਡਰ ਨੂੰ। ਉਹ ਅੱਜ ਉਹਨਾਂ ਨੇ ਸ਼ਾਇਦ ਉਸੇ ਗੱਲ ਦਾ ਹੀ ਬਦਲਾ ਲੈਣ ਵਾਸਤੇ ਮੇਰੀ ਕੋਠੀ ਦੇ ਵਿੱਚ ਹੀ ਧਾਵਾ ਬੋਲ ਦਿੱਤਾ। ਰਾਤ ਨੂੰ ਪਿਛਲੇ ਪਾਸਿਓਂ ਚੜ੍ਹੇ ਨੇ, ਜੰਗਲਾ ਲੱਗਾ ਸੀ ਪਿਛਲੇ ਕੱਟ ਆਊਟ ਦਾ, ਉਹ ਕਰੀਬ ਕਰੀਬ 2 ਕੁਇੰਟਲ weight ਦਾ ਸੀ, ਜਿਹੜਾ ਕਿ ਇੱਕ ਆਦਮੀ ਵਾਸਤੇ ਚੁੱਕਣਾ ਬਹੁਤ ਔਖਾ ਹੈਗਾ। ਉਹਨਾਂ ਨੇ ਚੁੱਕ ਕੇ ਉਹ ਪਾਸੇ ਸੁੱਟਿਆ, ਉੱਥੋਂ ਦੀ ਅੰਦਰ ਕੋਠੀ ਦੇ ਅੰਦਰ ਛਾਲ ਮਾਰ ਕੇ ਅੰਦਰ ਵੜੇ ਨੇ। ਅੰਦਰ ਵੜ ਕੇ ਉੱਥੇ ਦੋ ਮਿਸਤਰੀ ਦੇ, ਪੱਥਰ ਵਾਲੇ ਮਿਸਤਰੀ ਦੇ ਦੋ ਕਟਰ ਪਏ ਸੀ, ਉਹ ਦੋਨੇ ਕਟਰ ਚੁੱਕ ਕੇ ਲੈ ਗਏ, ਤਾਰਾਂ ਵੱਢ ਕੇ ਲੈ ਗਏ ਸਾਰੀਆਂ। ਉਸ ਤੋਂ ਬਾਅਦ ਜਿਹੜੇ ਮੇਰੇ ਏਸੀ ਦੀ, ਸਪਲਿਟ ਏਸੀ ਦੀ ਫਿਟਿੰਗ ਹੋਈ ਹੋਈ ਸੀ, ਉਹਦੀਆਂ ਕਾਪਰ ਵਾਇਰਸ ਉਹ ਵੀ ਸਾਰੀਆਂ ਕੱਢ ਕੇ ਲੈ ਗਏ। ਕਰੀਬ ਕਰੀਬ ਮੇਰਾ 16-17 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਮੇਰੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਚੋਰਾਂ ਦੇ ਅਗੇਂਸਟ ਨਕੇਲ ਪਾਈ ਜਾਵੇ, ਇਹਨਾਂ ਨੂੰ ਫੜ ਕੇ ਜੋ ਵੀ ਕਾਰਵਾਈ ਵੱਧ ਤੋਂ ਵੱਧ ਹੁੰਦੀ ਹੈ ਉਹ ਕਰਕੇ ਮੇਰੀ ਜਿਹੜਾ ਚੋਰੀ ਹੋਈ ਹੈ, ਜੋ ਮੇਰਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਵਾਈ ਜਾਵੇ। ਅੱਜ ਇਸ ਦੀ ਮੈਂ ਕੰਪਲੇਂਟ ਜਿਹੜੀ ਹੈ ਪੁਲਿਸ ਥਾਣੇ ਦੇ ਕੇ ਆਇਆ, ਉਸ ਦੀ ਇਨਕੁਆਇਰੀ ਜਿਹੜੀ ਹੈ ਲਖਵਿੰਦਰ ਸਿੰਘ ਏਐਸਆਈ ਨੂੰ ਮਾਰਕ ਹੋਈ ਹੈ।
ਕੀ ਜਵਾਬ ਕੋਈ?
ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਹਾਨੂੰ ਆਪਦੀ ਰਖਵਾਲੀ ਆਪ ਕਰਨੀ ਚਾਹੀਦੀ ਹੈ। ਮੈਂ ਕਿਹਾ ਜੀ ਤੁਹਾਨੂੰ ਇਨਕੁਆਇਰੀ ਮਾਰਕ ਹੋਈ ਹੈ, ਤੁਸੀਂ ਆ ਕੇ ਦੇਖੋ ਵੀ ਅਸੀਂ ਬਿਲਡਿੰਗ ਦੇ ਵਿੱਚ ਕੋਈ ਐਸਾ ਲੂਜ਼ ਪੁਆਇੰਟ ਹੈ ਜਿੱਥੋਂ ਦੀ ਚੋਰ ਅੰਦਰ ਵੜ ਸਕੇ। ਉਹਨੇ ਆਪਦੇ ਅਸਿਸਟੈਂਟ ਨੂੰ, ਇੱਕ ਪੁਰੀ ਨਾਮ ਦਾ ਬੰਦਾ ਸੀ, ਉਹਨੂੰ ਭੇਜ ਦਿੱਤਾ। ਉਹ ਆਇਆ, ਉਹਨੇ ਤਿੰਨ ਚਾਰ ਫੋਟੋਆਂ ਖਿੱਚੀਆਂ ਤੇ ਖਿੱਚ ਕੇ ਕਹਿੰਦਾ ਜੀ ਮੈਂ ਐਸਐਚਓ ਨੂੰ ਭੇਜ ਦਿੱਤੀਆਂ, ਹੁਣ ਉਹ ਐਸਐਚਓ ਜਾਣੇ, ਤੁਸੀਂ ਜਾਣੋ, ਉਹ ਸੋਮਵਾਰ ਤੋਂ ਪਹਿਲਾਂ ਨਹੀਂ ਤੁਹਾਨੂੰ ਮਿਲਣਗੇ।
ਕੀ ਲੱਗਦਾ, ਫੋਟੋਆਂ ਦੇ ਨਾਲ ਕਾਰਵਾਈ ਹੋਊਗੀ?
ਮੈਨੂੰ ਕੋਈ ਉਮੀਦ ਨਹੀਂ ਹੈਗੀ ਜੀ ਕਾਰਵਾਈ ਹੋਵੇ, ਕੋਈ ਬਿਲਕੁਲ ਕੋਈ ਉਮੀਦ ਨਹੀਂ ਹੈ।
ਇਹ ਘਟਨਾ ਗੋਇਲ ਸਾਹਿਬ ਦੇ ਘਰ ਰਾਤ ਨੂੰ ਵਾਪਰੀ ਹੈ। ਇਹਨਾਂ ਦੇ ਉੱਪਰੋਂ ਪਿੱਛੋਂ ਦੇ ਪਲਾਟ ਵਿੱਚੋਂ ਆਏ ਆ ਚੋਰ ਤੇ ਉਹ ਇੱਕ ਤਾਂ ਏਸੀ ਦੇ ਤਾਰਾਂ ਵੱਢ ਕੇ ਲੈ ਗਏ, ਥੱਲੇ ਮਿਸਤਰੀਆਂ ਦੇ ਕਟਰ ਪਏ ਸੀ ਪੱਥਰ ਵਾਲੇ ਦੇ, ਉਹ ਲੈ ਗਏ।
ਕਿਵੇਂ ਦੇਖਦੇ ਉਹ ਲਗਾਤਾਰ ਹੀ ਜਿਹੜੀਆਂ ਘਟਨਾਵਾਂ।
ਇਹੋ ਜਿਹੀ ਕਾਨੂੰਨ ਵਿਵਸਥਾ ਹੈ, ਬਿਲਕੁਲ ਢਿੱਲੀ ਹੈ। ਕੋਈ ਪੁਲਿਸ ਦਾ ਉਹਨਾਂ ਨੂੰ ਡਰ ਨਹੀਂ ਹੈ ਚੋਰਾਂ ਨੂੰ। ਜਿੰਨਾ ਤੱਕ ਪੁਲਿਸ ਦਾ ਖੌਫ ਹੋਏਗਾ ਤੇ ਫੇਰ ਹੀ ਕੋਈ ਚੋਰੀ ਤੇ ਨੱਥ ਪਾਈ ਜਾਏਗੀ। ਜਾਂ ਜਿੱਥੇ ਨਸ਼ੇ ਵਿਕਦੇ ਆ, ਉਹ ਦੁਕਾਨਾਂ ਬੰਦ ਕਰਨ ਨਸ਼ੇ ਵਾਲੀਆਂ, ਤੇ ਇਹ ਵੀ ਬੰਦ ਕਰਨਾ ਚਾਹੀਦਾ ਹੈ। ਪੁਲਿਸ ਕੋਈ ਐਕਸ਼ਨ ਨਹੀਂ ਲੈ ਰਹੀ।